PUNJAB POLICE ਦੇ ਵੱਲੋਂ ਪੰਜ ਪੀਸੀਐਸ ਅਧਿਕਾਰੀਆਂ ਦੇ ਤਬਾਦਲੇ ਕੀਤੇ ਗਏ ਨੇ। ਜਾਣਕਾਰੀ ਦੇ ਮੁਤਾਬਿਕ ਪਰਮਜੀਤ ਸਿੰਘ ਨੂੰ Commandant cum Deputy Director Outdoor M R S Punjab Police Academy Phillaur ਲਗਾਇਆ ਗਿਆ, ਜਦਕਿ ਬਰਿੰਦਰ ਸਿੰਘ ਨੂੰ ਅਸਿਸਟੈਂਟ ਕਮਾਂਡੈਂਟ ਚਾਰ ਸੀਡੀਓ ਬਟਾਲੀਅਨ ਲਗਾਇਆ ਗਿਆ ਤੇ ਇਸ ਦੇ ਨਾਲ ਹੀ ਐਸਏਐਸ ਨਗਰ ਪੁਰਸ਼ੋਤਮ ਸਿੰਘ ਨੂੰ ਐਸਪੀ ਹੈੱਡਕੁਆਰਟਰ ਸ਼੍ਰੀ ਮੁਕਤਸਰ ਸਾਹਿਬ ਲਗਾਇਆ ਗਿਆ ਤੇ ਇਸ ਦੇ ਨਾਲ ਹੀ ਅਮਰਜੀਤ ਸਿੰਘ ਨੂੰ ਐਸਪੀ ਬਠਿੰਡਾ ਤੇ ਜਤਿੰਦਰ ਸਿੰਘ ਨੂੰ ਐਸਪੀ ਆਪਰੇਸ਼ਨਜ਼ ਜੀਆਰਪੀ ਪਟਿਆਲਾ ਲਗਾਇਆ ਗਿਆ। PUNJAB POLICE ਦੇ ਵੱਲੋਂ ਪੰਜ ਪੀਸੀਐਸ ਅਧਿਕਾਰੀਆਂ ਦੇ ਤਬਾਦਲੇ ਕੀਤੇ ਗਏ ਨੇ। ਜਾਣਕਾਰੀ ਦੇ ਮੁਤਾਬਿਕ ਪਰਮਜੀਤ ਸਿੰਘ ਨੂੰ Commandant cum Deputy Director Outdoor M R S Punjab Police Academy Phillaur ਲਗਾਇਆ ਗਿਆ, ਜਦਕਿ ਬਰਿੰਦਰ ਸਿੰਘ ਨੂੰ ਅਸਿਸਟੈਂਟ ਕਮਾਂਡੈਂਟ ਚਾਰ ਸੀਡੀਓ ਬਟਾਲੀਅਨ ਲਗਾਇਆ ਗਿਆ ਤੇ ਇਸ ਦੇ ਨਾਲ ਹੀ ਐਸਏਐਸ ਨਗਰ ਪੁਰਸ਼ੋਤਮ ਸਿੰਘ ਨੂੰ ਐਸਪੀ ਹੈੱਡਕੁਆਰਟਰ ਸ਼੍ਰੀ ਮੁਕਤਸਰ ਸਾਹਿਬ ਲਗਾਇਆ ਗਿਆ ਤੇ ਇਸ ਦੇ ਨਾਲ ਹੀ ਅਮਰਜੀਤ ਸਿੰਘ ਨੂੰ ਐਸਪੀ ਬਠਿੰਡਾ ਤੇ ਜਤਿੰਦਰ ਸਿੰਘ ਨੂੰ ਐਸਪੀ ਆਪਰੇਸ਼ਨਜ਼ ਜੀਆਰਪੀ ਪਟਿਆਲਾ ਲਗਾਇਆ ਗਿਆ। PUNJAB POLICE ਦੇ ਵੱਲੋਂ ਪੰਜ ਪੀਸੀਐਸ ਅਧਿਕਾਰੀਆਂ ਦੇ ਤਬਾਦਲੇ ਕੀਤੇ ਗਏ ਨੇ। ਜਾਣਕਾਰੀ ਦੇ ਮੁਤਾਬਿਕ ਪਰਮਜੀਤ ਸਿੰਘ ਨੂੰ Commandant cum Deputy Director Outdoor M R S Punjab Police Academy Phillaur ਲਗਾਇਆ ਗਿਆ, ਜਦਕਿ ਬਰਿੰਦਰ ਸਿੰਘ ਨੂੰ ਅਸਿਸਟੈਂਟ ਕਮਾਂਡੈਂਟ ਚਾਰ ਸੀਡੀਓ ਬਟਾਲੀਅਨ ਲਗਾਇਆ ਗਿਆ ਤੇ ਇਸ ਦੇ ਨਾਲ ਹੀ ਐਸਏਐਸ ਨਗਰ ਪੁਰਸ਼ੋਤਮ ਸਿੰਘ ਨੂੰ ਐਸਪੀ ਹੈੱਡਕੁਆਰਟਰ ਸ਼੍ਰੀ ਮੁਕਤਸਰ ਸਾਹਿਬ ਲਗਾਇਆ ਗਿਆ ਤੇ ਇਸ ਦੇ ਨਾਲ ਹੀ ਅਮਰਜੀਤ ਸਿੰਘ ਨੂੰ ਐਸਪੀ ਬਠਿੰਡਾ ਤੇ ਜਤਿੰਦਰ ਸਿੰਘ ਨੂੰ ਐਸਪੀ ਆਪਰੇਸ਼ਨਜ਼ ਜੀਆਰਪੀ ਪਟਿਆਲਾ ਲਗਾਇਆ ਗਿਆ। PUNJAB POLICE ਦੇ ਵੱਲੋਂ ਪੰਜ ਪੀਸੀਐਸ ਅਧਿਕਾਰੀਆਂ ਦੇ ਤਬਾਦਲੇ ਕੀਤੇ ਗਏ ਨੇ। ਜਾਣਕਾਰੀ ਦੇ ਮੁਤਾਬਿਕ ਪਰਮਜੀਤ ਸਿੰਘ ਨੂੰ Commandant cum Deputy Director Outdoor M R S Punjab Police Academy Phillaur ਲਗਾਇਆ ਗਿਆ, ਜਦਕਿ ਬਰਿੰਦਰ ਸਿੰਘ ਨੂੰ ਅਸਿਸਟੈਂਟ ਕਮਾਂਡੈਂਟ ਚਾਰ ਸੀਡੀਓ ਬਟਾਲੀਅਨ ਲਗਾਇਆ ਗਿਆ ਤੇ ਇਸ ਦੇ ਨਾਲ ਹੀ ਐਸਏਐਸ ਨਗਰ ਪੁਰਸ਼ੋਤਮ ਸਿੰਘ ਨੂੰ ਐਸਪੀ ਹੈੱਡਕੁਆਰਟਰ ਸ਼੍ਰੀ ਮੁਕਤਸਰ ਸਾਹਿਬ ਲਗਾਇਆ ਗਿਆ ਤੇ ਇਸ ਦੇ ਨਾਲ ਹੀ ਅਮਰਜੀਤ ਸਿੰਘ ਨੂੰ ਐਸਪੀ ਬਠਿੰਡਾ ਤੇ ਜਤਿੰਦਰ ਸਿੰਘ ਨੂੰ ਐਸਪੀ ਆਪਰੇਸ਼ਨਜ਼ ਜੀਆਰਪੀ ਪਟਿਆਲਾ ਲਗਾਇਆ ਗਿਆ।